ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਹੁਸ਼ਿਆਰਪੁਰ, ਬਿਸਤ ਦੁਆਬਾ ਨਹਿਰ, ਪਿੰਡ ਭੁੰ ਭੁੰਗਰਨੀ ਲਾਗੇ, ਜਿੱਥੇ ਹੋਲੇ ਮੁਹੱਲੇ ਤੇ ਲੰਗਰ ਲੱਗਦਾ ਜੀ। ਮੋੜ ਵਾ ਜੀ, ਬਾਈ ਟਾਇਰੀ ਟਰਾਲਾ ਜੋ ਕਿ ਵੱਟਿਆਂ ਨਾਲ ਭਰਿਆ ਹੋਇਆ ਸੀ, ਗੜ੍ਹਸ਼ੰਕਰ ਤੋਂ ਹੁਸ਼ਿਆਰਪੁਰ ਨੂੰ ਜਾ ਰਿਹਾ ਸੀ ਤੇ ਟਿੱਪਰ ਨੂੰ ਸਾਈਡ ਦੇਣ ਲੱਗਾ ਸੀ ਤੇ ਸਾਈਡ ਦੇਣ ਲੱਗਿਆ ਨਹਿਰ 'ਚ ਡੱਡ ਗਿਆ ਜੀ ਤੇ ਡਰਾਈਵਰ ਦਾ ਬਚਾਅ ਹੋ ਚੁੱਕਾ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ। ਹਾਂ, ਡਰਾਈਵਰ ਦਾ ਬਚਾਅ ਹੋ ਚੁੱਕਾ ਜੀ। ਤੇ ਜ਼ਿਆਦਾਤਰ ਲੋਕੀ ਕਹਿ ਰਹੇ ਵੀ ਸੇਫਟੀ ਗ੍ਰਿਲ ਹੋਣੀ ਚਾਹੀਦੀ। ਸੇਫਟੀ ਗ੍ਰਿਲਾਂ ਤਾਂ ਹੈਗੀਆਂ, ਲੱਗਣੀ ਚਾਹੀਦੀਆਂ, ਪਰ ਸੇਫਟੀ ਗ੍ਰਿਲ ਸਿਰਫ ਮੋਟਰਸਾਈਕਲ, ਸਕੂਟਰ, ਗੱਡੀਆਂ ਦਾ ਬਚਾਅ, ਬੜੇ ਟਰਾਲੇ ਦਾ ਕੋਈ ਬਚਾਅ ਨਹੀਂ ਹੈਗਾ। ਇਹਦੇ ਟਰਾਲੇ ਪੱਕੇ ਇਸ ਸੜਕ ਤੇ ਬੰਦ ਹੋਣੇ ਚਾਹੀਦੇ ਆ। ਠੀਕ ਹੈ ਜੀ। ਬਾਕੀ ਸਰਕਾਰਾਂ ਉੱਪਰ ਤੋਂ ਉੱਪਰ ਸੜਕਾਂ ਬਣਾਈ ਜਾਂਦੀਆਂ ਜੀ, ਇਹ ਵੀ ਕਾਰਨ ਵਾ। ਪਹਿਲਾਂ ਇੱਥੇ ਜਿਹੜੀ ਨਹਿਰ ਦੇ ਨਾਲ ਬੰਨੀ ਲਗਭਗ ਤਿੰਨ ਫੁੱਟ ਉੱਚੀ ਬੰਨੀ ਹੁੰਦੀ ਸੀ, ਉਹਨਾਂ ਕਾਫੀ ਸੇਫਟੀ ਹੁੰਦੀ ਸੀ। ਹੁਣ ਬੰਨੀ ਬਿਲਕੁਲ ਵੀ ਹੈ ਨਹੀਂ ਬੰਨੀ। ਸੜਕਾਂ ਉੱਤੇ ਉੱਤੇ ਬਣਾਈ ਜਾਂਦੀ, ਉੱਤੇ ਦੇ ਉੱਤੇ ਹੈ ਨਾ। ਸੜਕ ਪੱਟ ਕੇ ਬਣਾਉਣ ਤੇ ਇਹ ਪ੍ਰੋਬਲਮ ਨਾ ਆਉਂਦੀ। ਸਰਕਾਰ ਇਹਨਾਂ ਚੀਜ਼ਾਂ ਵੱਲ ਜ਼ਰੂਰ ਧਿਆਨ ਦੇਵੇ, ਜੇ ਸੜਕ ਬਣਾਉਂਦੇ ਪੱਟ ਕੇ ਸੜਕ ਬਣਾ, ਉਸੇ ਲੈਵਲ ਸੜਕ ਬਣਾਈ ਜਾਵੇ ਜੀ। ਸੜਕ ਵਧੀਆ ਬਣੀ ਹੋਈ ਹੈ ਜੀ ਤੇ ਚੌੜੀ ਘੱਟ ਵਾ। ਜੇ ਇਹ ਹਾਦਸੇ ਰੋਕਣੇ ਆ ਤਾਂ ਇਹ ਟਰਾਲੇ, ਬੜੇ ਟਿੱਪਰ ਟਰਾਲੇ ਇਸ ਸੜਕ ਤੇ ਬੰਦ ਹੋਣੇ ਚਾਹੀਦੇ ਆ। ਠੀਕ ਹੈ ਜੀ। ਤੇ ਸੇਫਟੀ ਗ੍ਰਿਲਾਂ ਲੱਗਣੀ ਚਾਹੀਦੀਆਂ। ਸੇਫਟੀ ਗ੍ਰਿਲਾਂ ਸਿਰਫ ਸਕੂਟਰ, ਮੋਟਰਸਾਈਕਲ, ਗੱਡੀ ਦਾ ਬਚਾਅ ਆ, ਬੜੇ ਟਰਾਲੇ ਦਾ ਕੋਈ ਬਚਾਅ ਨਹੀਂ ਹੈਗਾ।